Nagar nigam ਤੇ ਨਗਰ ਪੰਚਾਇਤ ਚੋਣਾਂ ਦੇ ਚਲਦੇ ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਹੋ ਗਈਆਂ ਨੇ ਤੇ ਆਪੋ ਆਪਣੇ ਉਮੀਦਵਾਰਾਂ ਦੀ ਜਿੱਤ ਪੱਕੀ ਕਰਨ ਲਈ ਲੋਕਾਂ ਤੱਕ ਪਹੁੰਚ ਵੀ ਕਰ ਰਹੀਆਂ ਨੇ ਤੇ ਆਪਣੀਆਂ ਨੀਤੀਆਂ ਬਾਰੇ ਜਾਣੂ ਕਰਵਾ ਰਹੀਆਂ ਨੇ। ਇਸੇ ਦੇ ਚਲਦੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਾਲਾ ਦੇ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਦੌਰਾ ਕੀਤਾ ਗਿਆ ਤੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਗਈ। ਉਹਨਾਂ ਆਪਣੇ ਹੱਥੀਂ ਆਪਣੇ ਉਮੀਦਵਾਰਾਂ ਦੇ ਸਟਿੱਕਰ ਵੀ ਦੀਵਾਰਾਂ ਤੇ ਲਗਾਏ ਤੇ ਉਹਨਾਂ ਪੱਤਰਕਾਰਾਂ ਨੂੰ ਦੱਸਿਆ ਕਿ ਲੋਕਾਂ ਦਾ ਭਰਵਾਂ ਹੁੰਗਾਰਾ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਮਿਲ ਰਿਹਾ ਹੈ ਤੇ ਉਹਨਾਂ ਦੀ ਜਿਸ ਵੀ ਵਾਰਡ ਦੇ ਵਿੱਚ ਲੋਕਾਂ ਨਾਲ ਮੁਲਾਕਾਤ ਹੋ ਰਹੀ ਹੈ, ਲੋਕਾਂ ਵੱਲੋਂ ਉਹਨਾਂ ਨੂੰ ਜਿੱਤ ਦਾ ਭਰੋਸਾ ਦਿੱਤਾ ਜਾ ਰਿਹਾ ਹੈ।
ਬਹੁਤ ਸ਼ਾਨਦਾਰ ਕੰਪੇਨ ਚੱਲ ਰਹੀ ਹੈ। ਥਾਂ ਥਾਂ ਲੋਕ ਅ, ਮਤਲਬ ਆਮ ਆਦਮੀ ਪਾਰਟੀ ਦੀ ਸਪੋਰਟ ਨੂੰ ਅੱਗੇ ਆ ਰਹੇ ਆ। ਹਰ ਵਰਗ ਦਾ ਜਿਹੜਾ ਵੋਟਰ ਹੈ, ਉਹਦੇ ਅੰਦਰ ਇੱਕ ਵੱਡਾ ਉਤਸ਼ਾਹ ਆ ਅ, ਚੋਣਾਂ ਨੂੰ ਲੈ ਕੇ। ਔਰ ਬੇਸਿਕ ਜਿਹੜਾ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅ, ਦਿਸ਼ਾ 'ਚ ਜਿਹੜਾ ਪੰਜਾਬ ਦੇ ਅੰਦਰ ਅ, ਸਰਕਾਰ ਨੇ ਕੰਮ ਕੀਤੇ ਆ ਪਿਛਲੇ ਅ, ਤੀਹ ਮਹੀਨਿਆਂ ਦੇ ਦੌਰਾਨ, ਅੱਜ ਉਹਨਾਂ ਕੰਮਾਂ ਦੀ ਘਰ ਘਰ ਚਰਚਾ ਆ। ਸੋ ਅ, ਮੈਂ ਕਹਿ ਸਕਦਾ ਕਿ ਨਰੋਟ ਜੈਮਲ ਸਿੰਘ ਦੇ ਲੋਕ ਬਹੁਤ ਹੀ ਸੂਝਵਾਨ, ਸਿਆਣੇ ਤੇ ਅ, ਪਾਰਖੂ ਲੋਕ ਨੇ ਔਰ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਮੈਨੂੰ ਇੱਥੋਂ ਅ, ਸ਼ਾਨਦਾਰ ਵੋਟਾਂ ਪਾ ਕੇ ਅ, ਜਿਤਾਉਣ ਦੇ ਵਿੱਚ ਬੜੀ ਵੱਡੀ ਭੂਮਿਕਾ ਅਦਾ ਕੀਤੀ ਤੇ ਇਸ ਵਾਰ ਗਿਆਰਾਂ ਦੇ ਗਿਆਰਾਂ ਵਾਰਡ ਜਿਹੜੀ ਆਮ ਆਦਮੀ ਪਾਰਟੀ ਲੜ ਰਹੀ ਹੈ ਔਰ ਜਿਸ ਕਿਸਮ ਦਾ ਲੋਕਾਂ ਦੇ ਅੰਦਰ ਅ, ਮਤਲਬ ਪ੍ਰਚਾਰ ਆ ਜਾਂ ਜਿਸ ਕਿਸਮ ਦਾ ਅਸੀਂ ਪ੍ਰਚਾਰ ਨੂੰ ਆਰਗੇਨਾਈਜ਼ ਕਰ ਰਹੇ ਹਾਂ ਤੇ ਥੱਲੇ ਜਿਹੜਾ ਲੋਕਾਂ ਦਾ ਹੰਗਾਰਾ ਆ, ਗਿਆਰਾਂ ਦੀ ਗਿਆਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ। ਉਹਦਾ ਕਾਰਨ ਬੇਸਿਕਲੀ ਇਹ ਆ ਕਿ ਤਿੰਨ ਚਾਰ ਵੱਡੀਆਂ ਨਿਆਮਤਾਂ ਹਿਸਟਰੀ ਦੇ ਅੰਦਰ ਮੈਂ ਕਹਿ ਸਕਦਾ ਵੀ ਹਿਸਟੋਰੀਕਲੀ ਬਹੁਤ ਵੱਡੀਆਂ ਮਿਲੀਆਂ ਨੇ। ਇਸ ਨਗਰ ਨੂੰ ਮਾਨਯੋਗ ਮੁੱਖ ਮੰਤਰੀ ਜੀ ਨੇ ਸਾਢੇ ਸਤਾਰਾਂ ਕਰੋੜ ਰੁਪਈਆ ਸੀਵਰੇਜ ਵਿਵਸਥਾ ਦੇ ਲਈ ਦਿੱਤਾ, ਜਿਹਦਾ ਕੰਮ ਅ, ਇੱਥੇ ਚੱਲ ਰਿਹਾ। ਨਾਲ ਦੀ ਨਾਲ ਸਾਢੇ ਪੰਜ ਕਰੋੜ ਰੁਪਈਆ ਵਾਟਰ ਟ੍ਰੀਟਮੈਂਟ ਦਾ ਜਿਹੜਾ ਇੱਥੇ ਲੱਗਣਾ, ਵਾਟਰ ਸਪਲਾਈ, ਉਹਦੇ ਲਈ ਆਇਆ। ਸੋ ਆਮ ਆਦਮੀ ਕਲੀਨਿਕ ਆਇਆ। ਸੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਿਨਾਂ ਪੱਖਪਾਤ ਤੋਂ ਇਸ ਅ, ਨਗਰ ਦਾ ਵਿਕਾਸ ਕੀਤਾ। ਭਾਵੇਂ ਇੱਥੇ ਅ, nagar panchayat ਅ, ਕਾਂਗਰਸ ਪਾਰਟੀ ਦੀ ਰਹੀ ਹੈ, ਪਰ ਅ, ਅਸੀਂ ਇੱਕ ਵਿਕਾਸ ਦੇ ਪੱਖੋਂ ਇਸ ਨਗਰ ਦੀ ਬਾਂਹ ਫੜਨ ਤੋਂ ਕਦੇ ਵੀ ਪਿੱਛੇ ਨਹੀਂ ਹਟੇ।
ਕੈਬਨਿਟ ਮੰਤਰੀ ਨੇ ਜਾਣਕਾਰੀ ਦਿੱਤੀ ਕਿ ਵਿਕਾਸ ਪੱਖੋਂ ਨਰੋਟ ਜੈਮਲ ਸਿੰਘ ਨੂੰ ਲੀਹਾਂ ਤੇ ਲਿਆਉਣ ਦੇ ਲਈ ਆਮ ਆਦਮੀ ਪਾਰਟੀ ਨੇ ਭਰਪੂਰ ਕੋਸ਼ਿਸ਼ ਕੀਤੀ ਹੈ, ਜਿਸ ਦੇ ਨਤੀਜੇ ਦੇ ਵਜੋਂ ਇਥੋਂ ਦੀ ਨਗਰ ਪੰਚਾਇਤ ਦੀਆਂ ਗਿਆਰਾਂ ਸੀਟਾਂ ਤੇ ਲੋਕ ਜਿੱਤ ਦਿਵਾ ਕੇ ਆਪਣਾ ਹੱਕ ਵੀ ਅਦਾ ਕਰਨਗੇ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।